ਜ਼ਿਲ੍ਹਾ ਬਠਿੰਡਾ ਦੇ ਸਕੂਲਾਂ ਦੇ ਵਿੱਚ ਸਕੂਲਾਂ ਦੀਆਂ ਕੰਧਾਂ ਤੇ ਖਾਲਿਸਤਾਨ ਦੇ ਨਾਅਰੇ ਲਿਖਣ ਦੇ ਕਥਿਤ ਦੋਸ਼ ਦੇ ਵਿੱਚ ਬਠਿੰਡਾ ਪੁਲਿਸ ਨੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਪ੍ਰਾਪਤ ਕੀਤੀ ਹੈ। ਆਓ ਆਪਾਂ ਇਸ ਬਾਰੇ ਹੋਰ ਜਾਣਕਾਰੀ ਪ੍ਰਾਪਤ ਕਰਦੇ ਹਾਂ ਬਠਿੰਡਾ ਦੇ ਪੁਲਿਸ ਅਧਿਕਾਰੀਆਂ ਕੋਲੋਂ ਕਿ ਉਹਨਾਂ ਨੇ ਕਿਸ ਤਰ੍ਹਾਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਕਿੱਥੋਂ ਇਹਨਾਂ ਦਾ ਪਤਾ ਲੱਗਿਆ।
ਇੱਦਾਂ ਜੀ, ਮੇਰੇ ਨਾਲ ਆਪਣੇ ਡੀਐਸਪੀ ਕਾਊਂਟਰ ਇੰਟੈਲੀਜੈਂਸ ਤੇ ਉਹਨਾਂ ਦੀ ਟੀਮ ਬੈਠੀ ਹੋਈ ਹੈ, ਮਿਸਟਰ ਪ੍ਰਤਾਪ ਸਿੰਘ, ਆਪਣੇ ਹੁਣੇ ਜ਼ਿਲ੍ਹੇ 'ਚ ਰੀਸੈਂਟਲੀ ਪੋਸਟਡ ਹੋਏ ਹੈ। ਆਪਣੇ ਨਾ ਪਿਛਲੇ ਦਿਨੀਂ ਦੋ ਵਾਕਿਏ ਹੋਏ ਸੀ। ਇੱਕ ਤੇ ਰਾਮਾ ਥਾਣੇ 'ਚ ਹੋਇਆ ਸੀ। ਇਹ ਪਰਚਾ ਤੇ 23 ਤਰੀਕ ਨੂੰ ਆਪਾਂ ਦਰਜ ਕੀਤਾ ਸੀ ਉੱਥੇ ਰਾਮੇ 'ਚ, ਸੈਕਸ਼ਨ 1900 197 1 ਤੇ, ਜਿਹੜਾ Punjab Prevention of Defacement Property Act ਹੈਗਾ। ਵਕੂਆ ਸੀ 19 ਤੇ 20 ਦੀ ਰਾਤ ਦਾ, ਕਿਉਂਕਿ ਥੋੜ੍ਹਾ ਆਪਾਂ ਨੂੰ ਲੇਟ ਪਤਾ ਲੱਗਾ ਸੀ ਤੇ ਜਿਵੇਂ ਹੀ ਪਤਾ ਲੱਗਾ ਤੁਰੰਤ FIR ਦਰਜ ਕੀਤੀ। ਉਹ ਤੇ ਸਕੂਲ ਦੇ ਮਾਨਾ ਵਾਲਾ ਪਿੰਡ ਜਿਹੜਾ ਹੈਗਾ ਤੇ ਸਕੂਲ ਦੀ ਕੰਧ ਤੇ ਖਾਲਿਸਤਾਨ ਦੇ ਨਾਅਰੇ ਲਿਖੇ ਗਏ ਸਨ। ਇਸੇ ਤਰ੍ਹਾਂ ਹੀ ਆਪਣਾ ਜਿਹੜਾ ਕੁਝ ਦਿਨ ਪਹਿਲਾਂ ਆਪਣੇ 27 ਤਰੀਕ ਨੂੰ ਇੱਕ ਅਸੀਂ ਪਰਚਾ ਦਰਜ ਕੀਤਾ ਸੀ ਆਪਣੇ ਨਈਆਂ ਵਾਲੇ ਥਾਣੇ ਦੇ ਵਿੱਚ। ਸੇਮ ਹੀ ਖਾਲਿਸਤਾਨ ਦੇ ਜਿਹੜੇ ਹੈਗੇ ਆ ਸਮਰਥਨ ਵਾਲੇ, ਉਹ ਨਾਅਰੇ ਲਿਖੇ ਗਏ ਸੀ ਕਿ ਜਿਹੜਾ ਆਪਣਾ ਕੇਵੀ ਹੁੰਦਾ ਹੈ, ਕੇਂਦਰੀ ਵਿਦਿਆਲਿਆ, ਉਹਦੀ ਕੰਧ ਤੇ। ਟੂ ਬਿਗਿਨ ਵਿਦ ਦੋਵੇਂ ਜਿਹੜੇ ਪਰਚੇ ਅਗਿਆਤ ਬੰਦਿਆਂ ਤੇ ਹੀ ਦਰਜ ਹੋਏ ਸਨ। ਫਿਰ ਉਦੋਂ ਤੋਂ ਹੀ ਸਾਡੀ ਜ਼ਿਲ੍ਹਾ ਪੁਲਿਸ ਦੀਆਂ ਟੀਮਾਂ ਤੇ ਕਾਊਂਟਰ ਇੰਟੈਲੀਜੈਂਸ ਦੀਆਂ ਟੀਮਾਂ ਲੱਗੀਆਂ ਹੋਈਆਂ ਸਨ, ਕਿਉਂਕਿ ਹੇਠ ਉੱਤੇ ਦੋ ਹੋ ਗਏ ਸੀ ਤਾਂ ਇਹ ਫਿਰ ਅਸੀਂ ਕਰੈਕ ਕਰਨ ਤੇ ਲੱਗੇ ਹੋਏ ਸੀ, ਸੀਰੀਅਸ ਮੈਟਰ ਸੀ। ਸੋ ਉਹਦੇ 'ਚ ਸਾਨੂੰ ਕਾਮਯਾਬ
ਕਿਵੇਂ ਆਏ ਇਹਨਾਂ ਦੇ ਪਤਾ ਲੱਗਿਆ?
ਜਿੱਦਾਂ ਕੌਣ, ਜਿਹੜੇ ਤੇ ਪਿੰਡਾਂ ਦੇ ਰਹਿਣ ਵਾਲੇ ਆ, ਉਹ ਤਾਂ ਪਿੰਡ 'ਚ ਇੱਕ ਦੂਜੇ ਨੂੰ ਜਾਣਦੇ ਹੈਗੇ। ਜਿਹੜੇ ਦੂਸਰੇ ਹੈਗੇ ਆ, ਉਹ ਜਿਹੜਾ ਬੰਦਾ ਬਾਹਰ ਬੈਠਾ ਉਹਦੇ ਨਾਲ ਜਿਹੜਾ ਸੋਸ਼ਲ ਮੀਡੀਆ ਪਲੇਟਫਾਰਮ ਫੇਸਬੁੱਕ ਹੈਗਾ, ਉਹਦੇ ਨਾਲ ਹੀ ਸੰਪਰਕ 'ਚ ਆਏ ਆ।
ਜਿਹੜੇ ਫੋਰਨ ਦੀ ਤੁਸੀਂ ਗੱਲ ਕਰ ਰਹੇ ਹੋ, ਬੰਦਾ ਪੰਜਾਬ ਦਾ ਕਿੱਥੇ ਦਾ ਰਹਿਣ ਵਾਲਾ?
ਮੈਂ